ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਚਵਲ ਯੋ ਯੋ ਹਨੀ ਸਿੰਘ ਬਾਰੇ। ਉਹਨੇ ਕੱਲ੍ਹ ਕੇ ਪਰਸੋਂ ਇੱਕ ਇੰਟਰਵਿਊ ਦੇ ਵਿੱਚ ਆਖਿਆ, ਕਹਿੰਦਾ ਜੀ ਮੇਰਾ ਇੱਕ ਸ਼ੋਅ ਚੱਲੀ ਜਾਂਦਾ ਸੀ, ਉੱਥੇ ਮੇਰਾ ਵਿਰੋਧ ਹੋਇਆ, ਮੇਰੀ ਆਪਦੀ ਸਿੱਖਾਂ ਨੇ ਕੌਮ ਨੇ ਉਹਨੇ ਵਿਰੋਧ ਕੀਤਾ। ਵਿਰੋਧ ਕਰਨ ਵਾਲੇ 200, 250, 50, 60 ਜਾਣੇ ਸੀ ਤੇ ਇੱਧਰ ਮੰਨ ਲਾ ਵੀ 4-5 ਹਜ਼ਾਰ ਰੁਪਈਆ ਬੰਦਾ ਮੈਨੂੰ ਤਾੜੀਆਂ ਮਾਰ ਰਿਹਾ ਸੀਗਾ। ਕਹਿੰਦਾ ਮੈਂ ਉਸੇ ਟਾਈਮ ਸੋਚਿਆ ਵੀ ਮੈਂ ਇਹਨਾਂ ਦੀ ਸਿੱਖਾਂ ਦੀ ਨਸਲ, ਆਉਣ ਵਾਲੀ ਪੀੜ੍ਹੀ ਨਸਲ ਦੇ ਵਿੱਚ ਵੀ ਖੂਨ ਦੇ ਵਿੱਚ ਮੰਨ ਲਾ ਵੀ ਜ਼ਹਿਰ ਨਸ਼ਾ ਭਰ ਦੂੰਗਾ। ਕਹਿੰਦਾ ਮੈਂ ਉਦੋਂ ਸ਼ੋਅ ਕਰਕੇ ਜਦੋਂ ਰਾਤ ਨੂੰ ਨਾਈਟ ਕਲੱਬ 'ਚ ਗਿਆ, ਕਹਿੰਦਾ ਆਪਦੇ ਕਮਰੇ 'ਚ, ਉੱਥੇ ਕਹਿੰਦਾ ਮੈਂ ਇੱਕ ਵੋਦਕਾ ਪੀਤੀ, ਦੋ ਪੀਤੀ, ਤਿੰਨ ਪੀਤੀ, ਚਾਰ ਪੀ ਕੇ ਕਹਿੰਦਾ ਗਾਣਾ ਲਿਖਿਆ, ਚਾਰ ਚਾਰ ਵੋਦਕਾ ਕਾਮ ਮੇਰਾ ਰੋਜ਼ ਕਾ। ਕਹਿੰਦਾ ਉਹ ਗਾਣਾ ਇੰਨਾ ਚੱਲਿਆ ਜੀ, ਕਹਿੰਦਾ ਮੰਨ ਲਾ ਵੀ ਇਹਨਾਂ ਦੇ ਬੱਚਿਆਂ ਦੀਆਂ ਨਸਲਾਂ ਦੇ ਵਿੱਚ, ਕਹਿੰਦਾ ਨਸਾਂ 'ਚ ਕਹਿੰਦਾ ਮੈਂ ਵੋਦਕਾ ਭਰ ਦੂੰਗਾ। ਉਹ ਸਾਲਿਆ ਕੁੱਤਿਆ ਚਵਲਾ, ਭਈਏ ਦੀ ਸੱਟ, ਭੈਣ ਦਿਆ ਖਸਮਾ, ਤੂੰ ਇਹਨਾਂ ਦੀਆਂ ਬਾਰੇ ਜਾਣਦਾ ਕੀ ਹੈਗਾ? ਤੇਰੇ ਨਾਂ ਦੇ ਮਗਰ ਇਕੱਲਾ ਸਿੰਘ ਲੱਗਦਾ ਹੈ, ਉਹ ਵੀ ਮੈਨੂੰ ਲੱਗਦਾ ਤੂੰ ਕਿਸੇ ਜਾਦੂ ਜੂਦਬ ਦੀ ਮਿਹਰਬਾਨੀ ਹੋਏਗਾ, ਬਸ ਨਾਂ ਦਾ ਸਿੰਘ ਤਾਂ ਤੂੰ ਮਗਰ ਕਿਤੇ ਨਾ ਆਪਦਾ ਤੇ ਗਾਣੇ ਗੂਣੇ ਚਲਾਉਣ ਦੇ ਮਾਰੇ ਨੇ ਲਾ ਲਿਆ। ਸਾਲਿਆ ਤੈਨੂੰ ਇਹਨਾਂ ਦੇ ਸਿੱਖ ਇਤਿਹਾਸਾਂ ਇਹਨਾਂ ਬਾਰੇ ਤਾਂ ਪਤਾ ਹੀ ਨਹੀਂਗਾ। ਇਹ ਤਾਂ ਪੁੱਤ ਮੇਰਿਆ ਉਦੋਂ ਨਹੀਂ ਖਤਮ ਹੋਏ ਜਾਂ ਘਟੇ ਜਦੋਂ ਇਹਨਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ ਤੇ ਜੰਗਲਾਂ ਦੇ ਵਿੱਚ ਰਹਿ ਰਹਿ ਕੇ ਵੀ ਮੰਨ ਲਾ ਵੀ ਇਹ ਕੌਮ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੀ ਰਹੀ ਹੈ। ਤੂੰ ਇਹਨਾਂ ਦੀ ਕਿਹੜੀ ਰਗਾਂ ਦੇ ਵਿੱਚ ਨਸ਼ੇ ਭਰਨ ਦੀ ਗੱਲ ਕਰਦਾ? ਚਲੋ ਠੀਕ ਹੈ, ਜੋ ਸਮਾਂ ਜਿਹੋ ਜਿਹਾ ਹੁੰਦਾ ਉਹੋ ਜਿਹਾ ਵਤੀਰਾ ਚੱਲੀ ਜਾਂਦਾ। ਪਰ ਚਵਲਾ ਇਹ ਤਾਂ ਇਹੋ ਜਿਹੇ ਆ, ਕਹਿੰਦੇ ਉਹ ਜਿੰਨਾ ਤੂਤ ਨੂੰ ਵੱਢੀਏ ਨਾ ਤੇ ਛਾਂਗੀਏ, ਓਨਾ ਵੱਧ ਫੈਲਦਾ। ਇਹ ਤਾਂ ਨੂੰ ਤਾਂ ਜੇ ਪਤਾ ਲੱਗ ਜੇ ਵੀ ਇੱਧਰ ਖਤਰਾ, ਗੋਲੀ ਚੱਲਦੀ ਹੈ ਜਾਂ ਇੱਧਰ ਉਹ ਆ ਤੇ ਜਾਓ ਨਾ, ਇਹ ਤਾਂ ਮੇਰੇ ਸਾਲੇ ਭੱਜ ਕੇ ਜਾਂਦੇ ਉੱਧਰ ਆ ਗਏ ਵੀ ਜਾ ਕੇ ਦੇਖੀਏ ਤਾਂ ਸਹੀ ਸਾਲਾ ਖਤਰਾ ਹੈ ਕੀ ਚੀਜ਼ ਹੈ। ਤੂੰ ਕਹਿਣਾ ਮੈਂ ਇਹਨਾਂ ਦੇ ਆਉਣ ਵਾਲਿਆਂ ਦੇ ਨਸਲਾਂ ਦੇ ਰਗਾਂ ਦੇ ਵਿੱਚ ਤੇ ਵੋਦਕਾ ਭਰ ਦੂੰਗਾ। ਤੂੰ ਚਵਲਾ ਪਹਿਲਾਂ ਪੜ੍ਹ ਲਾ, ਇਹ ਕੌਮ ਕਿਹੜੀ ਹੈਗੀ। ਜਦੋਂ ਕਿਤੇ ਦੇਸ਼ ਦੇ ਵਿੱਚ ਜਾਂ ਕਿਤੇ ਵੀ ਪੰਜਾਬ ਦੇ ਵਿੱਚ ਜਾਂ ਹਰਿਆਣੇ ਹਿਮਾਚਲ ਦੇ ਵਿੱਚ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਮੂਹਰੇ ਖੜ੍ਹੇ ਹੁੰਦੇ ਹਿੱਕ ਡਾਹ ਕੇ ਇਹ। ਤੇ ਜਦੋਂ ਚੀਨ ਨਾਲ ਜਾਂ ਕਿਸੇ ਹੋਰ ਦੇਸ਼ ਨਾਲ ਲੜਾਈ ਲੱਗਦੀ ਹੈਗੀ, ਉਦੋਂ ਸਭ ਤੋਂ ਮੂਹਰੇ ਸਿੱਖ ਰੈਜੀਮੈਂਟ ਫੋਰਸ ਹੁੰਦੀ ਹੈਗੀ।
ਬੈਠਾ ਤੂੰ ਚੈਨਲਾਂ ਦੇ ਉੱਤੇ ਚਵਲ ਮਾਰੀ ਜਾਂਦਾ ਗਾ। ਆ ਮਾਰ ਲਈਂ ਕਿਤੇ ਪੰਜਾਬ ਗੇੜਾ, ਤੇਰਾ ਦੱਸਣਗੇ ਤੈਨੂੰ ਵੀ ਇਹਨਾਂ ਦੇ ਰਗਾਂ 'ਚ ਵੋਦਕਾ ਤੇ ਕੀ ਚੀਜ਼ ਹੈਗੀ। ਚੜ੍ਹਦੀ ਕਲਾ ਵਾਲੇ ਸਿੱਖ ਕੌਮ ਹੈ ਇਹ। ਕਿਤੇ ਫਤਿਹਗੜ੍ਹ ਸਾਹਿਬ ਮੰਨ ਲਾ ਵੀ ਜਾ ਕੇ ਦੇਖੀਂ, ਸਰਹੰਦ ਮੇਲੇ ਤੇ ਆ ਕੇ, ਆ ਦਸੰਬਰ 12ਵੇਂ ਮਹੀਨੇ 'ਚ ਲੱਗੂਗਾ, ਫੇਰ ਪਤਾ ਲੱਗੂ। ਤੂੰ ਇਹਨਾਂ ਬਾਰੇ ਹਜੇ ਪੁੱਤ ਜਾਣਦਾ ਕਰਦਾ ਹੀ ਨਹੀਂਗਾ, ਕਿਹਦੇ ਵਾਰਸ ਆ ਇਹ। ਤੂੰ ਪੀ ਕੇ ਲਾਹਣ ਦਾ ਪਊਆ ਕਹੀ ਜਾਂਦਾ, ਮੈਂ ਇਹਨਾਂ ਦੇ ਨਸਲਾਂ 'ਚ ਰਗਾਂ 'ਚ ਵੋਦਕਾ ਭਰ ਦੂੰ, ਵੋਦਕਾ ਭਰ ਦੂੰ। ਚਵਲਾ ਕਿਸੇ ਥਾਂ ਦਾ, ਠੀਕ ਆ, ਤੂੰ ਪੈਸੇ ਦੀ ਖਾਤਰ ਖੁਸਰਿਆਂ ਵਾਂਗੂ ਕੰਮ ਕਰੀ ਜਾਂਦਾ ਗਾ, ਕਰੀ ਜਾ, ਕਿਸੇ ਨੂੰ ਕੀ ਹੈਗਾ। ਪੁੱਤ ਵਿਰੋਧ ਜੇ ਤੂੰ ਆਹ ਗੱਲਾਂ ਇਹੋ ਜਿਹੀ ਇੰਟਰਵਿਊ ਹੋਰਾਂ ਦੇਂਗਾ ਤਾਂ ਤੇਰਾ ਵਿਰੋਧ ਕੀ, ਤੇਰੇ ਛਿੱਤਰ ਪੈਣਗੇ, ਤੇਰੇ ਪੁਤਲੇ ਫੂਕਾਂਗੇ, ਤੇਰੇ ਪੋਸਟਰਾਂ ਤੇ ਮੂਤਾਂਗੇ, ਹੋਰ ਕੀ ਹੈ ਹੋਰ ਜੇ ਤੂੰ ਇਹੋ ਜਿਹਾ ਕੁਛ ਹੀ ਬੋਲਿਆ ਕਰੇਂਗਾ ਤਾਂ। ਪਹਿਲਾਂ ਤੂੰ ਜਾ ਕੇ ਨਾ ਇਹਨਾਂ ਦਾ ਬਾਰੇ ਸੁਣ ਲਾ, ਪੜ੍ਹ ਲਾ, ਕਿ ਆਪਣੇ ਪੁਰਾਣੇ ਬਜ਼ੁਰਗ ਦਾਦੇ ਪੜਦਾਦਿਆਂ ਤੋਂ ਸੁਣ ਲਾ ਵੀ ਇਹ ਕੌਮ ਕਿਹੜੀ ਹੈ। ਹੋਰਾਂ ਤਾਂ ਮੰਨ ਲਾ ਵੀ ਜੇ ਕੋਈ ਮਾੜਾ ਬੋਰਡ ਲੱਗਿਆ ਹੋਵੇ, ਭਾਈ ਉਹਦੇ ਇੱਧਰ ਖਤਰਾ, ਜਾਓ ਨਾ, ਤੇ ਕੋਈ ਨਹੀਂ ਟੱਪਦਾ। ਇਹ ਜਾਂਦੇ ਪਹਿਲਾਂ ਉੱਧਰ ਹੈਗੇ, ਕਹਿੰਦੇ ਜਾ ਕੇ ਦੇਖੀਏ ਤਾਂ ਸਹੀ ਖਤਰਾ ਹੈ ਕੀ, ਕਾਹਦਾ ਗਾ, ਕਿਵੇਂ ਹੈਗਾ। ਹਨੀ ਸਿੰਘ ਜੋਜੋ, ਤੂੰ ਚਵਲ ਮਾਰੀ ਜਾਂਦਾ ਬੈਠਾ, ਤੇ ਇਸ ਦਾ ਤੈਨੂੰ ਸੋਸ਼ਲ ਮੀਡੀਆ ਤੇ ਵੀ ਜਵਾਬ ਤਾਂ ਮਿਲ ਹੀ ਗਿਆ ਹੋਣਾ, ਤੇ ਜਦੋਂ ਕਿਤੇ ਪੰਜਾਬ 'ਚ ਆਇਆ ਜਾਂ ਗਰਾਊਂਡ ਲੈਵਲ ਤੇ ਹੋਇਆ, ਤੈਨੂੰ ਫੇਰ ਪਤਾ ਲੱਗੂਗਾ ਤੇਰੇ ਜਦੋਂ ਛਿੱਤਰ ਪਏ। ਹਾਂ ਦੋਸਤੋ, ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਤੇ ਜਦੋਂ ਭਰਾਵੋ ਇਹੋ ਜਿਹੇ ਕੋਈ ਚਵਲ ਭੌਂਕਦੇ ਆ ਨਾ, ਫਿਰ ਰਿਹਾ ਜਾਂਦਾ ਨਹੀਂ, ਫਿਰ ਇਹਨਾਂ ਨੂੰ ਇਹਨਾਂ ਦੀ ਭਾਸ਼ਾ ਦੇ ਵਿੱਚ ਹੀ ਜਵਾਬ ਦੇਣਾ ਪੈਂਦਾ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ। ਜੇ ਦੋਸਤੋ ਫੇਸਬੁੱਕ ਤੇ ਉਹਦਾ ਪੇਜ ਫੋਲੋ ਕਰ ਲਓ, ਜੇ YouTube ਤੇ ਉਹਦਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਇੱਕ ਕੋਈ ਹੋਈ ਵੀਡੀਓ ਪਾਈਏ ਦੋਸਤੋ, ਕੋਈ ਆਪਦਾ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਲੱਗਦੀ ਹੈ, ਚੰਗੀ ਲੱਗਦੀ ਹੈ ਜਾਂ ਕੋਈ ਵਿੱਚ ਕਮੀ ਪੇਸ਼ੀ ਹੈ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।